ਕਹਿਆ ਗਿਆ ਕਿ ਵੀ ਕੋਈ ਵੀ ਫੰਡ ਜਿਹੜਾ ਜਿਹੜਾ ਬੋਰਡ ਵੱਲੋਂ ਮਿਲ ਕੇ ਫਾਡ ਡਵੈਲਪ ਕੀਤਾ ਹੈ ਇਦਾਂ ਦਾ ਫੰਡ ਨਹੀਂ ਸੀਗਾ ਕਿ ਜਿਹੜਾ ਅਸੀਂ ਇਮੀਜੇਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਰਿਲੀਫ ਦੇ ਸਕੀਏ ਬੋਰਡ ਨੂੰ ਮੌਤ ਹੋ ਜਾਂਦੀ ਕਿਸੇ ਬੱਚੇ ਦੀ ਤਾਂ ਉਹਦੇ ਲਈ ਅਸੀਂ 5 ਲੱਖ ਰੁਪਇਆ ਬੋਰਡ ਵੱਲੋਂ ਬਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਏਗਾ ਕਿ ਉਹਦੀ ਪਰਿਵਾਰ ਜਿਹੜੀ ਹੈਲਪ ਕੀਤੀ ਜਾਏਗੀ 50-50 ਹਜ਼ਾਰ ਰੁਪਇਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸਤੰਭ ਛੋਟਾ ਦੇ ਗਿਆ ਉਹਦੇ ਹੋਰ ਵੀ ਫੰਡ ਹੈਗੇ 50 55 ਲੱਖ ਰੁਪਏ ਬਣਦਾ ਜਿਹੜਾ ਪੁਰਾਣਾ ਜੋਨ ਸਿਸਟਮ ਚੱਲੇ ਆ ਰਿਹਾ ਜੋ ਤੁਹਾਡੇ ਲਈ 7 ਲੱਖ ਰੁਪਏ ਇਕੱਲੇ ਜੰਗੀਤ ਪਲਾਟ ਦੇ ਜਿਹੜੇ ਮੁਲਾਜ਼ਮੀ ਉਹਨਾਂ ਨੇ ਇਕੱਠਾ ਕਰਕੇ ਵੀ ਦਿੱਤਾ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਸ ਚੌਕੀ ਘੱਡੀ ਦੇ ਵਿੱਚ ਤੁਸੀਂ ਖੜ੍ਹੇ ਹੋ ਉਹ ਅੱਗ ਨਹੀਂ ਫੜ ਸਕੀ ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਥਿਰ ਆਪਾਂ ਆਨ ਕਰਕੇ ਛੱਡ ਦਿੰਦੇ ਆ ਭੁੱਲ ਜਾਂਦੇ ਆ ਐਦਾਂ ਦੀ ਉਹਦੀ ਉਹਦੀ ਥੋੜੀ ਜਿ ਉਸ ਤੋਂ ਲੱਗੀ ਉਹਦੀ ਆਪਣੀ ਨਗਰੀ ਨਗਰੀ ਜਨ ਥੋੜੀ ਜਿ ਬੱਚੇ ਤੋਂ ਆਪਣੀ ਅੰਗਹੀ ਹੋ ਜਾਂਦੀ ਦੇਖੋ ਹਰ ਉਹਦੇ ਉਹਦੀ ਜਨ ਤੋਂ 10 10 12 ਸਾਲ ਤੋਂ ਉਹੀ ਇੱਥੇ ਜੋਬ ਕਰ ਰਹੇ ਆ ਥੋੜੇ ਲਫ਼ਜ਼ਾਂ ਦੇ ਵਿੱਚ ਸਰ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਕੀ ਹੈ? ਆ ਚੁੱਪ ਕਰਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਬਹੁਤ ਹੀ ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ ਲੁਧਿਆਣਾ ਮਿਲਕਪੁਰਾਡ ਦੇ ਵਿੱਚ ਅਚਨਚੇਤ ਹੀਟਰ ਫਟਣ ਦੇ ਨਾਲ ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ ਚ ਜਾ ਪਿਆ ਸੀ ਤੇ ਪੰਜ ਸਾਡੇ ਭਰਾ ਜਿਹੜੇ ਜ਼ਖਮੀ ਹੋ ਗਏ ਸੀਗੇ ਉਹ ਜਿਹੜੇ ਇਲਾਜ ਰਹੇ ਡੀਐਮਸੀ ਦੇ ਵਿੱਚ ਤੇ ਦੂਸਰੇ ਭਰਾ ਦੀ ਸਾਡੇ ਦੀ ਮੌਤ ਹੋ ਗਈ ਸੀ ਦੇ ਉਹਦੇ ਤਹਿਤ ਜਦੋਂ ਅਸੀਂ ਬਾਅਦ ਚ ਛਾਣਬੀਣ ਕੀਤੀ ਤਾਂ ਦੇਖਿਆ ਗਿਆ ਕਿ ਵੀ ਕੋਈ ਵੀ ਫੰਡ ਸੀ ਜਿਹੜਾ ਬੋਰਡ ਵੱਲੋਂ ਮਿਲਕ ਫੈਡ ਵੱਲੋਂ ਪਈ ਇਦਾਂ ਦਾ ਫੰਡ ਨਹੀਂ ਸੀਗਾ ਵੀ ਜਿਹੜਾ ਅਸੀਂ ਇਮੀਜੇਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਸੀ ਰੀਲੀਫ ਦੇ ਸਕੀਏ ਉਸੇ ਟਾਈਮ ਸਮੁੱਚੇ ਬੋਰਡ ਨੇ ਫੈਸਲਾ ਕੀਤਾ ਵੀ ਜ਼ਖਮੀਆਂ ਨੂੰ 50-5000 ਰੁਪਇਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸੰਜੀਵ ਮਛੋਟਾ ਦੇ ਗਿਆ ਉਹਦੇ ਹੋਰ ਵੀ ਫੰਡ ਹੈਗੇ 50-55 ਲੱਖ ਰੁਪਏ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲੇ ਆ ਰਿਹਾ ਪਰ 5 ਲੱਖ ਰੁਪਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ ਤੇ ਸਮੁੱਚਾ ਖਰਚਾ ਵੀ ਜਖਮੀਆਂ ਦਾ ਸਿੱਕਾ ਜਿਹੜਾ ਅਸੀਂ ਅਲੱਗ ਤੌਰ ਤੇ ਆਪਣੇ ਮਿਰਕਪ੍ਰਾਂਤ ਵੱਲੋਂ ਲੁਧਿਆਣੇ ਵੱਲੋਂ ਕੀਤਾ ਗਿਆ ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗਨ ਪਤਾ ਗਿਆ ਉਸ ਅਣਸਕਾਮੀ ਘਟਨਾ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਵੇ ਇਦਾਂ ਦੀ ਘਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਵੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆਇਆ ਜਾਏਗਾ ਵੀ ਕਦੇ ਵੀ ਕੋਈ ਸਾਡਾ ਵੀਰ ਜਖਮੀ ਹੁੰਦਾ ਰੱਬ ਨਾ ਕਰੇ ਤਾਂ 1 ਲੱਖ ਰੁਪਇਆ ਇਮੀਡੀਏਟ ਉਸਦੇ ਪਰਿਵਾਰ ਨੂੰ ਮਦਦ ਜੇ ਕੋਈ ਅਨਸਕਾਮੀ ਘਟਨਾ ਚ ਇਦਾਂ ਦੀ ਘਟਦੀ ਹੈ ਕੋਈ ਮੌਤ ਮੌਤ ਹੋ ਜਾਂਦੀ ਕਿਸੇ ਬੱਚੇ ਦੀ ਤਾਂ ਉਹਦੇ ਲਈ ਅਸੀਂ 5 ਲੱਖ ਰੁਪਇਆ ਬੋਰਡ ਵੱਲੋਂ ਬਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾਂ ਪਾਇਆ ਜਾ ਗਿਆ ਕਿ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਿਵਾਰ ਦੇ ਕਿਸੇ ਜੀ ਨੂੰ ਨੌਕਰੀ ਤੁਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ ਉਹਨਾਂ ਨੂੰ ਐਮਬੀਏ ਕੁਆਲੀਫਿਕੇਸ਼ਨ ਦਾ ਉਸ ਬੱਚੀ ਦੀ ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਹਿਸਾਬ ਨਾਲ ਉਹਦੀ ਉਸੇ ਨੂੰ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ ਤੇ ਜੋ ਵੀ ਫੰਡ ਹੈ ਉਹ ਲਗ ਲਗ ਪਾਰਟ ਪੇਮੈਂਟ ਕਾਫੀ ਹੋ ਚੁੱਕੀ ਹੈ ਤੇ ਜੋ ਬਾਕੀ ਵੀ ਰਹਿੰਦੀ ਹੈ ਜੀ ਵੀ ਜਲਦੀ ਤੋਂ ਜਲਦੀ ਸਮੂੱਚਾ ਸਾਡਾ ਬੋਰਡ ਬੈਠਾ ਪੰਜਾਬ ਦਾ ਲੋਕਲ ਬੋਰਡ ਬੈਠਾ ਇੱਥੇ ਦਾ ਚੇਅਰਮੈਨ ਸਾਹਿਬ ਬੈਠੇ ਨੇ ਸਾਡੇ ਤੇ ਹੋਰ ਵੀ ਸਾਡੇ ਜੀਐਮ ਸਾਹਿਬਾਨ ਸਾਰੇ ਅੱਜ ਵਿਸ਼ੇਸ਼ ਤੌਰ ਤੇ ਇੱਕ ਚੰਡੀਗੜ੍ਹ ਪਲਾਂਟ ਤੋਂ ਇਸ ਵੀਰ ਦੀ ਡੈਥ ਹੋਈ ਉਹਦੇ ਲਈ 1.5 ਲੱਖ ਰੁਪਏ ਇਕੱਲੇ ਚੰਡੀਗੜ੍ਹ ਪਲਾਟ ਦੇ ਜਿਹੜੇ ਮੁਲਾਜ਼ਮ ਵੀਰ ਉਹਨਾਂ ਨੇ ਇਕੱਠਾ ਕਰਕੇ ਵੀ ਦਿੱਤਾ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਹ ਚੌਕੀ ਘੜੀ ਦੇ ਵਿੱਚ ਤੁਸੀਂ ਖੜੇ ਹੋ ਇਸੇ ਤਰ੍ਹਾਂ ਰਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਪ੍ਰਵਾਨ ਸੀ ਮਾਨ ਜੀ ਦਾ ਇੱਕ ਸੁਪਨਾ ਸੀਗਾ ਵੀ ਇਸ ادارے ਨੂੰ ਅਸੀਂ 15000 ਕਰੋੜ ਤੇ ਲੈ ਕੇ ਜਾਣਾ ਕਿਉਂਕਿ ਸਿੱਧਾ ਤੇ ਸਿੱਧਾ ਇਹ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ادارਾ ਜਦੋਂ ਅਸੀਂ ਸਾਡੀ ਸਰਕਾਰ ਆਈ ਸੀਗੀ ਉਦੋਂ 4200 ਕਰੋੜ ਦੀ ਐਨਗਲ ਟਰਨਓਵਰ ਸੀਗੀ ਜੋ ਕਿ ਅੱਜ ਲਗਭਗ 6700 ਕਰੋੜ ਤੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ ਸਮੁੱਚੇ ਬੋਰਡ ਦੇ ਸਹਿਯੋਗ ਨਾਲ ਸਮੁੱਚੇ ਮੁਲਾਜ਼ਮ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਇਸ ادارے ਨੂੰ ਕਿਉਂਕਿ ਪੰਜਾਬ ਜੇ ਖੁਸ਼ਹਾਲ ਹੋਊਗਾ ਤਾਂ ਕਿਸਾਨੀ ਨਾਲ ਲਗਭਗ 70% ਲੋਕ ਹੈ ਜਿਹਦੇ ਖੇਤੀ ਦੇ ਉੱਤੇ ਆ ਉਸ ਇਸ ਕਰਕੇ ਪੰਜਾਬ ਦੀ ਖਸ਼ਾਲੀ ਲਈ ਸਾਡੇ ਆਦਾਰੇ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਤੇ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਦਾਂ ਦੀ ਅੱਗੇ ਤੋਂ ਕੋਈ ਘਟਨਾ ਨਾ ਘਟੇ ਸਾਡਾ ਕੋਨਾਲ ਜਨਵਾਰ ਦਾ ਵੀਰ ਜਿਹਦੇ ਛੋਟੇ ਛੋਟੇ ਬੱਚੇ ਆ ਜਵਾਨੀ ਦੇ ਵਿੱਚ ਸਾਨੂੰ ਸਦਾਰੀ ਸਦੀਵੀ ਵਿਛੋੜਾ ਦੇ ਗਿਆ ਉਹਦੇ ਲਈ ਇਸ ਨੂੰ ਸਿਧਾਂਤਿਲੀ ਵੀਦਨ ਨੇ ਸ਼ਰਧਾ ਤੇ ਫੁੱਲ ਭੇਟ ਕਰਦੇ ਨੇ ਸਰ ਜੀ ਚੇਰਮੈਨ ਸਾਹਿਬ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਇਆ ਇਹ ਹਾਦਸੇ ਦਾ ਕਾਰਨ ਕੀ ਹੈ ਸਰ ਕੀ ਪ੍ਰਾਣੀ ਮਸ਼ੀਨਰੀ ਸੀ ਇਸ ਕਰਕੇ ਹਾਸਾ ਹੋਇਆ ਦਾ ਔਰ ਇਹੋ ਜੀ ਅਗਰ ਪੁਰਾਣੀ ਮਸ਼ੀਨਰੀ ਦੇ ਕਰਕੇ ਹਾਦਸਾ ਹੋਇਆ ਹੋਵੇ ਤਾਂ ਪੁਰਾਣੀ ਮਸ਼ੀਨਰੀ ਕਿੰਨੀ ਅਸਰੇ ਬੇਰਕਾ ਮਿਲਕ ਪਲਾਂਟ ਦੇ ਨਹੀਂ ਦੇਖੋ ਸਾਡੇ ਕੋਲ ਕੋਈ ਵੀ ਪੁਰਾਣੀ ਮਸ਼ੀਨਰੀ ਨਹੀਂ ਮਸ਼ੀਨਰੀ ਬਿਲਕੁਲ ਠੀਕ ਸੀਗੀ ਉਸ ਬੱਚੇ ਤੋਂ ਥੋੜੀ ਜਿਹੀ ਇਹ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹ ਨਹੀਂ ਅੱਗੇ ਦੇਖਿਆ ਵੀ ਗੈਸ ਪਾਸ ਹੋਈ ਏ ਕਿ ਨਹੀਂ ਹੋਈ ਉਹ ਅੱਗ ਨਹੀਂ ਫੜ ਸਕੀ ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਕੇਵਰ ਆਪਾਂ ਆਨ ਕਰਕੇ ਛੱਡ ਦਿੰਦੇ ਆ ਭੁੱਲ ਜਾਂਦੇ ਆ ਐਦਾਂ ਦੀ ਉਹਦੀ ਉਹਦੀ ਥੋੜੀ ਜਿਹੀ ਉਸ ਤੋਂ ਬਾਕੀ ਉਹਦੀ ਆਪਣੀ ਨਾਕਲੀ ਨੈਗੇਲੀਜੈਂਸ ਥੋੜੀ ਜਿਹਾ ਬੱਚੇ ਤੋਂ ਆਪਣੀ ਅੰਗਹਿਲੀ ਹੋਈ ਏ ਦੇਖ ਬਿਲਕੁਲ ਬੱਚੇ ਬੱਚੇ ਤੋਂ ਗਲਤੀ ਹੋਈ ਹੈ ਜੀ ਉਹਦੇ ਲਈ ਆਪਾਂ 100% ਇਹ ਵੀ ਕਹਿ ਸਕਦੇ ਹਾਂ ਕਿਸੇ ਵੀ ਟਾਈਮ ਬੰਦੁਖਾ ਕੋਈ ਵਾਰ ਭੁੱਲ ਜਾਂਦਾ ਬੰਦਾ ਉਹ ਬੱਚਾ ਪੂਰਾ ਤਜਰਬੇਕਾਰ ਸੀਗਾ 12 13 ਸਾਲ ਤੋਂ ਮਤਲਬ ਕੋਈ ਐਂ ਤਾਂ ਆਪਾਂ ਕਹਿ ਨਹੀਂ ਸਕਦੇ ਇਹ ਨਾੜੀ ਬੱਚਾ ਨਹੀਂ ਸੀਗਾ ਹੋਰ ਵੀ ਸਾਰੇ ਪ੍ਰਾਣ ਆਲੀ ਸੀਗੇ ਉਹਦੇ ਉੱਤੇ ਉਹ ਪਤਾ ਨਹੀਂ ਕਿਵੇਂ ਆਪਾਂ ਕਹਿ ਸਕਦੇ ਵੀ ਕਿਵੇਂ ਉਸ ਬੱਚੇ ਤੋਂ ਵਿਚਾਰੇ ਤੋਂ ਇਹ ਹੋ ਗਿਆ ਉਹ ਕਹਿੰਦੇ ਨੇ ਕਿ ਬੀਰਗਾ ਮਿਲਕ ਫਾਰਮ ਦੇ ਅੰਦਰ ਇਸ ਵੇਲੇ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ 25 ਤੋਂ 30 ਸਾਲ ਪੁਰਾਣੀ ਹੈਗੀਆਂ ਔਰ ਉਹ ਵੀ ਹਾਦਸੇ ਨੂੰ ਸੱਦਾ ਦੇ ਰਹੀਆਂ ਮੈਂ ਕਿਸੇ ਵੇਲੇ ਹੋ ਸਕ ਹਾਦਸਾ ਹੋ ਸਕਦਾ ਜਿਹੜੀਆਂ ਮਸ਼ੀਨਰੀਆਂ ਇਹ ਕੋਈ 20-50 ਲੱਖ ਦੀ ਤਾਂ ਹੈ ਨਹੀਂ 10-15 ਕਰੋੜ 15-15 ਕਰੋੜ ਦੀਆਂ ਮਸ਼ੀਨਾਂ ਇਹ ਤਾਂ ਤੁਸੀਂ ਇੱਕ ਕਦੇ ਪੋਸਿਬਲ ਨਹੀਂ ਹੈਗਾ ਕਿ ਤੁਸੀਂ 5 ਸਾਲ ਬਾਅਦ ਜਾਂ 4 ਸਾਲ ਬਾਅਦ ਬਦਲ ਲਓ ਸਭ ਤੋਂ ਵੱਡਾ ਅਸੀਂ 4 ਸਾਲ ਹੋ ਗਏ ਉਹਨੂੰ ਚੌਂਕ ਕਰਦੇ ਨੂੰ ਸਵਾਲ ਇਹ ਹੀ ਚੁੱਕਿਆ ਜਾਣੇ ਵੀ ਲੰ ਪੱਕੇ ਨਹੀਂ ਕੀਤੇ ਜਾ ਰਹੇ ਕਿ ਹੁਣ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਓਗੇ ਤੁਸੀਂ ਨਹੀਂ ਪੱਕੇ ਕਰਨ ਦੇ ਤਾਂ ਜਿਹੜਾ ਸਿਸਟਮ ਅਸੀਂ ਹੁਣੇ ਸੀਟੀਸੀ ਜਿਹੜੇ ਸਰਵਿਸ ਮੂਡ ਅਸੀਂ ਚੇਂਜ ਕਰਾਏ ਆ ਜਿਹਦੇ ਵਿੱਚ ਲਗਭਗ ਅਸੀਂ ਆ ਸਾਡੇ ਕੋਲ ਜਿਹੜੇ ਪੱਕੀਆਂ ਪੋਸਟਾਂ 9000 7000 ਦੇ ਕਰੀਬ ਪੋਸਟ ਹੈ ਸਾਡੇ ਕੋਲ ਸਿਰਫ 900 ਬੱਚਾ ਪੱਕਾ ਕੰਮ ਕਰਦਾ ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ ਉਹਦੇ ਤਹਿਤ ਭਰਤੀ ਵੀ ਹੋਊਗੀ ਅਸੀਂ ਨਵੇਂ ਪਲਾਂਟ ਵੀ ਲਾਉਂਗੇ ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਦਸਤਕੀਤਾ ਤੇ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਸੀਐਸ ادارے ਨੂੰ ਬਹੁਤ ਉੱਤੇ ਲੈ ਜਾਣ ਦੀ ਸਾਡਾ ਹੈਗਾ 6800 ਕਰੋੜ ਦਾ ਏਡਾਰਾ ਵਾ ਹਰ ਇੱਕ ادارے ਦੇ ਵਿੱਚ ਇੱਕ ਐਮਰਜੈਂਸੀ ਨਾ ਦਾ ਫੰਡ ਹੁੰਦਾ ਵਾ ਕੀ ਵੈਰਕਾ ਦੇ ਅੰਦਰ ਉਹ ਐਮਰਜੈਂਸੀ ਫੰਡ ਨਹੀਂ ਸੀਗਾ ਅਨੇ ਫੰਡ ਹੈਗੇ ਆ ਦੇਖੋ ਹੁਣ 50 ਲੱਖ ਰੁਪਏ ਆ ਜਿਹੜਾ ਦੇਣਾ ਉਹ ਬੱਚੇ ਨੂੰ ਉਹ ਫੰਡ ਹੀ ਆ ਆਪਣਾ ਫੰਡ ਪੀਏ ਫੰਡ ਦਾ ਆਪਣਾ ਫੰਡ ਕਿੱਥੇ ਆਇਆ ਹੈ ਤੁਸੀਂ ਮੇਰੀ ਗੱਲ ਸੁਣੋ ਪੀਐਫ ਫੰਡ ਦੇ ਵਿੱਚ ਦੋਗੇ ਜਾਂ ਐਮਰਜੈਂਸੀ ਫੰਡ ਦੇ ਵਿੱਚੋਂ ਦੋਗੇ ਜਿਹੜਾ ਐਮਰਜੈਂਸੀ ਫੰਡ ਅਸੀਂ ਕ੍ਰੀਏਟ ਕਰਤਾ ਜੀ ਉਹਦੇ ਤਹਿਤ ਆ ਕ੍ਰੀਏਟ ਕੀਤਾ ਤੁਸੀਂ ਹਲੇ ਤੱਕ ਨਹੀਂ ਸੀਗਾ ਪਹਿਲਾ ਪਹਿਲਾ ਮੈਨੂੰ ਨਹੀਂ ਪਤਾ ਮੈਂ ਜਦੋਂ ਤੱਕ ਮੇਰੇ ਨਾਲ ਕਿਸੇ ਗੱਲ ਪਹਿਲਾਂ ਪੁਰਾਣੇ ਟਾਈਮ ਵਿੱਚ ਮੈਨੂੰ ਨਹੀਂ ਪਤਾ ਕੀ ਹੁੰਦਾ ਸੀਗਾ ਪਰ ਅਸੀਂ ਅਸੀਂ ਇਮੀਜੇਟ ਸਟਰੀ ਨੂੰ ਲਾਗੂ ਕਰਦੇ ਚੇਅਰਮੈਨ ਸਾਹਿਬ ਉਹਨਾਂ ਨੇ ਪੌਂਡ ਲਾਈਨ ਲਈ ਸੰਘਰਸ਼ ਕੀਤਾ ਹੈ ਮਾਂ ਤੁਹਾਡੇ ਧਰਵਾ ਵੀ ਲਾਇਆ ਉਹਨਾਂ ਨੇ ਇਹ ਗੱਲ ਕਹੀਏ ਮੈਨੂੰ ਕੋਈ ਬਾਈ ਲੈਣ ਦੀ ਮੈਨੂੰ ਬਿਲਕੁਲ ਵੀ ਫੰਡ ਫੰਡ ਲਈ ਪੰਜ ਰਾਜ ਮੈਂ ਸਟੋਕ ਟੂ ਘੰਟੇ ਤੇ ਨਹੀਂ ਸਰ ਮੇਰੀ ਮੇਰੀ ਸਭ ਗੱਲ ਜਦੋਂ ਮੈਂ ਮੰਨ ਲਓ ਮੇਰੀ ਮੇਰੀ ਕਿਸੇ ਡੈਥ ਹੋ ਜਾਂਦੀ ਕਿਸੇ ਜਗ੍ਹਾ ਮੈਂ ਜੋਬ ਕਰਦਾ ਤਾਂ ਇੱਕ ਇਮੀਜੇਟ ਜਿਹੜਾ ਪਰਿਵਾਰ ਦਾ ਰਿਐਕਸ਼ਨ ਇੱਕ ਵਾਰ ਤਾਂ ਹੁੰਦਾ ਹੀ ਹੈ ਨਾ ਉਹ ਤਾਂ ਸੁਭਾਅ ਕੋਈ ਵੀ ਕਿਸੇ ਕੋਈ ਗੱਲ ਹੁੰਦੀ ਅਗਲੇ ਨੂੰ ਡਾਊਟ ਲੈ ਜੀ ਤੁਹਾਡੇ ਜੋਬ ਕਰ ਦਿੱਤੀ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਨਹੀਂ ਨਹੀਂ ਜੀ ਤੁਹਾਡੇ ਨੇ ਉਹ ਲੈ ਜੀ ਜੋਬ ਕਰ ਦਿੱਤੀ ਉਹ ਜੋਬ ਕਰ ਉਹ ਲੈ ਜੀ ਲੈ ਜੀ ਅਪਲੈਟ ਪਾਉਂਦੇ ਆਪਣੇ ਸੈਕਸ਼ਨ ਜੋਬ ਕਰਦੇ ਉਹ ਵਿਚਾਰਾ ਆਪਣੇ ਸੈਕਸ਼ਨ ਚ ਕਰਦਾ ਸੀਗਾ ਜੀ ਉਹ ਕਿਹੜਾ ਇਕੱਠੇ ਰਹਿੰਦੇ ਨਹੀਂ ਨਿਯਮ ਤਾਂ ਉਹਨੂੰ ਪਤਾ ਹੋਣੇ ਦੇਦੇ ਨੇ ਮਿਲ ਕਦੇ ਇਹ ਨਿਯਮ ਨੇ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਤਾਂ ਉਹਨਾਂ ਨੇ ਫੰਡਾਂ ਲਈ ਨਹੀਂ ਲਾਇਆ ਸੀਗਾ ਤਾਂ ਨਾ ਉਹਨਾਂ ਨੂੰ ਸੀਗਾ ਵੀ ਜਿਵੇਂ ਕੋਈ ਚੱਕਵਾਜੀ ਕਰੁੰਦਾ ਵੀ ਕਿਸੇ ਇਦਾਂ ਬੈਠਾ ਪਤਾ ਨਹੀਂ ਤੁਹਾਨੂੰ ਪੈਸੇ ਦੇਣ ਕਿ ਨਹੀਂ ਇੱਧਰ ਦੇ ਕਹਿੰਦੇ ਸੀ ਐਕਸੀਡੈਂਟ ਦਾ ਕਾਰਨ ਕੀ ਕੋਈ ਕਾਰਨ ਤਾਂ ਹੋਊਗਾ ਕੋਪਾ ਤਾਂ ਹੋਊਗਾ ਐਕਸੀਡੈਂਟ ਦਾ ਕੀ ਪਤਾ ਹੁੰਦਾ ਜੇ ਐਕਸੀਡੈਂਟ ਆਪਾਂ ਉਰੇ ਬੈਠੇ ਆ ਇੱਥੇ ਬੈਠੇ ਨੂੰ ਕੁਝ ਵੀ ਹੋ ਸਕਦਾ ਕੋਈ ਜਾਂਚ ਕਮੇਟੀ ਬਣਾਈ ਬਿਲਕੁਲ ਬਣੀ ਹੈ ਤਾਂ ਆ ਗੱਲ ਆਪਾਂ ਨੂੰ ਸਹੀ ਆ ਅਸੀਂ ਐਮ ਡੀ ਸਾਹਿਬ ਦਾ ਕੱਲ ਨੂੰ ਆ ਜਾਣਾ ਉਸ ਤੋਂ ਪਹਿਲੇ ਅਸੀਂ ਆਲਰੇਡੀ ਜੀਐਮ ਸਾਹਿਬ ਨੂੰ ਕਹਿ ਚੁੱਕੇ ਹਾਂ ਹੈੱਡ ਆਫਿਸ ਵੀ ਕਾਲ ਹੋ ਚੁੱਕੀ ਆ ਪੂਰੀ ਟੀਮ ਲਾਈ ਜਾਊਗੀ ਉਹਦੇ ਵਿੱਚ ਪੂਰੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹ ਲਗਾ ਕੇ 베ਰਕਾ ਦੇ ਅੰਦਰ ਜਿਹੜੀ ਮਸ਼ੀਨਰੀ ਹੈ ਕੀ ਉਸ ਦੀ ਰੀ ਚੈਕਿੰਗ ਹੋਊਗੀ ਬਿਲਕੁਲ ਜੀ ਇਨਕੁਆਰੀ ਕਰਾਵਾਂਗੇ ਜੀ ਇਨਕੁਆਰੀ ਕਰਾਵਾਂਗੇ ਸਾਰੇ ਪਲਾਂਟਾਂ 'ਚ ਕਰਾਵਾਂਗੇ ਬਕਾਇਦਾ ਇੱਥੇ ਦੀ ਕਲਾ ਸਾਰੇ ਪਲਾਂਟਾਂ 'ਚ ਕਰਾਵਾਂਗੇ ਜਿੱਥੇ ਕਿਤੇ ਸਾਨੂੰ ਲੱਗਿਆ ਵੀ ਵਾਕਈ ਕਿਸੇ ਵੀ ਟਾਈਮ ਕੋਈ ਘਟਨਾ ਘਟ ਸਕਦੀ ਹੈ ਉਹਨੂੰ ਅਸੀਂ ਚੇਂਜ ਕਰ ਲਈਏ ਜੀ ਕਹਿੰਦੇ ਉਹ ਤਾਂ ਜਾਂਚ ਕਮੇਟੀ ਬੈਠੇਗੀ ਪਰ ਪਹਿਲਾਂ ਹੀ